ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਵੱਡਾ ਜਥਾ ਨਰਿੰਦਰ ਮੋਦੀ ਦੀ ਰੈਲੀ ਵੱਲ ਵਧਣ ਦਾ ਯਤਨ ਕਰ ਰਿਹਾ ਹੈ ਤੇ ਭਾਰੀ ਪੁਲਿਸ ਬਲ ਜਿਹੜਾ ਹੈ ਉਹਨਾਂ ਨੂੰ ਰੋਕਣ ਦਾ ਯਤਨ ਕਰ ਰਿਹਾ ਹੈ। ਕਿ ਪੁਲਿਸ ਫੋਰਸ ਜਿਹੜੀ ਆ ਉਹ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਿਸਾਨ ਜਿਹੜੇ ਨੇ ਉਹ ਪੁਲਿਸ ਦਾ ਘੇਰਾ ਤੋੜ ਕੇ ਅੱਗੇ ਵਧੇ ਨੇ। ਅੱਗੇ ਫਿਰ ਪੁਲਿਸ ਨੇ ਲਿਆ ਕੇ, ਤੁਸੀਂ ਦੇਖ ਸਕਦੇ ਹੋ, ਅੱਗੇ ਫਿਰ ਪੁਲਿਸ ਨੇ ਲਿਆ ਕੇ ਟਰੈਕਟਰ ਤੇ ਹੋਰ ਜਿਹੜੀਆਂ ਵਹੀਕਲ ਨੇ ਉਹ ਲਾ ਦਿੱਤੇ ਨੇ। ਤੁਸੀਂ ਦੇਖੋ, ਰਜਿੰਦਰਦੀਪ ਸਿੰਘ ਵਾਲਾ ਨੂੰ ਪੁਲਿਸ ਨੇ ਨਰਿੰਦਰ ਮੋਦੀ ਦੀ ਰੈਲੀ ਦੇ ਬਾਹਰ ਰੋਕਣ ਦਾ ਪੂਰਾ ਯਤਨ ਜਤਾਇਆ ਹੋਇਆ। ਪੁਲਿਸ ਜਿਹੜੀ ਆ ਉਹ ਜ਼ਬਰਦਸਤੀ ਰਜਿੰਦਰਦੀਪ ਸਿੰਘ ਵਾਲਾ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ,
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ।
ਪਰ ਕਿਸਾਨ ਜਿਹੜੇ ਨੇ ਉਹ ਪੁਲਿਸ ਦਾ ਪਾਸੇ ਦੀ ਘੇਰਾ ਤੋੜ ਕੇ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਭੱਜ ਕੇ ਜਾ। ਤੁਸੀਂ ਦੇਖ ਸਕਦੇ ਹੋ ਨਰਿੰਦਰ ਮੋਦੀ ਦੀ ਰੈਲੀ ਵੱਲ ਕਿਸਾਨ ਜਿਹੜੇ ਨੇ ਉਹ ਲਗਾਤਾਰ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਪੁਲਿਸ ਨੇ ਅੱਗੇ ਵਹੀਕਲ ਵਗੈਰਾ ਲਗਾਏ ਨੇ, ਪਰ ਇਹਦੇ ਬਾਵਜੂਦ ਜਿਹੜੇ ਕਿਸਾਨ ਨੇ, ਤੁਸੀਂ ਦੇਖ ਸਕਦੇ ਹੋ, ਉਹ ਅੱਗੇ ਵਧ ਰਹੇ ਨੇ। ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜੇ ਕਿਸਾਨ ਨੇ ਉਹ ਪੂਰਾ ਜ਼ੋਰ ਲਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੇ ਨਾਲ ਪੁਲਿਸ ਜਿਹੜੀ ਆ ਉਹ ਟਕਰਾ ਰਹੀ ਹੈ, ਉਹਨਾਂ ਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਰਜਿੰਦਰਦੀਪ ਸਿੰਘ ਵਾਲਾ ਅੱਗੇ ਵਧਣ ਦੀ ਯਤਨ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਕਿਰਤੀ ਕਿਸਾਨ ਯੂਨੀਅਨ ਵਾਲੇ ਸਾਥੀ ਬਾਕੀ ਅੱਗੇ ਜਾ ਚੁੱਕੇ ਨੇ। ਕਿਸਾਨ ਕਹਿੰਦੇ ਨੇ ਕਿ ਅਸੀਂ ਸਵਾਲ ਪੁੱਛਣ ਆਏ ਆ, ਅਸੀਂ ਸਵਾਲ ਪੁੱਛਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਰਜਿੰਦਰ ਸਿੰਘ ਜੀ, ਕੀ ਕੀ ਲੱਗ ਰਿਹਾ ਇਸ ਟਾਈਮ?
ਦੇਖੋ, ਆਹ ਡੈਮੋਕ੍ਰੇਸੀ, ਲਾਰਜੈਸਟ ਡੈਮੋਕ੍ਰੇਸੀ ਤੁਸੀਂ ਦੇਖ ਲਓ। ਅਸੀਂ ਜਾ ਰਹੇ ਜਲੰਧਰ, ਠੀਕ ਆ, ਇੰਨਾ ਡਰ ਆ ਭਾਜਪਾ ਤੇ ਮੋਦੀ ਨੂੰ। ਜੇ ਪੰਜਾਬ ਦੇ ਲੋਕਾਂ ਤੋਂ ਇੰਨਾ ਹੀ ਡਰ ਆ, ਫਿਰ ਪੰਜਾਬ 'ਚ ਵੋਟਾਂ ਕਾਹਤੋਂ ਮੰਗਣ ਆਏ ਹੈਗੇ ਆ? ਪੁਲਿਸ ਦੇ ਜ਼ੋਰ ਤੇ, ਠੀਕ ਆ, ਚਾਰ ਸੂਬਿਆਂ ਦੀ ਪੁਲਿਸ ਬਾਹਰੋਂ ਲਿਆ ਕੇ, ਆਹ ਤੁਸੀਂ ਦੇਖ ਲਓ ਕਿੱਥੇ ਕਿੱਥੇ ਰਾਹ ਰੁਕਿਆ ਹੋਇਆ। ਜਲੰਧਰ ਕਿੰਨੀ ਦੂਰ ਹੈਗਾ, ਠੀਕ ਆ। ਇਸ ਕਰਕੇ ਸਾਡਾ ਹੈਗਾ ਕਿ ਅਸੀਂ ਉੱਥੋਂ ਨੇੜੇ ਤੱਕ ਪਹੁੰਚਣਾ ਹੈਗਾ। ਜੋ ਵੀ ਹੁੰਦਾ ਉਹ ਹੋਵੇ, ਠੀਕ ਆ। ਪਿੱਛੇ ਹੋਰ ਵੀ ਸਾਥੀ ਆ ਰਹੇ ਹੈਗੇ ਆ। ਮੋਦੀ ਦਾ ਡਟਵਾਂ ਵਿਰੋਧ ਪੰਜਾਬ ਦੀ ਧਰਤੀ ਤੋਂ ਹੋਣਾ ਹੀ ਹੋਣਾ ਹੈ।
ਨਰਿੰਦਰ ਮੋਦੀ ਵਾਪਸ ਆਓ।
ਤੁਸੀਂ ਦੇਖ ਸਕਦੇ ਹੋ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਨੇ ਅੱਗੇ ਵਹੀਕਲ ਸੜਕ ਦੇ ਉੱਪਰ ਖੜੇ ਕੀਤੇ ਨੇ ਔਰ ਜਿਹੜੇ ਕਿਸਾਨ ਆਗੂ ਨੇ ਉਹ ਨਰਿੰਦਰ ਮੋਦੀ ਦੀ ਰੈਲੀ ਵੱਲ ਪੂਰਾ ਜ਼ੋਰ ਲਾ ਕੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਪੁਲਿਸ ਜਿਹੜੀ ਆ ਉਹ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਮੇਰੇ ਕੈਮਰਾਮੈਨ ਦਿਖਾਉਣਗੇ ਕਿ ਪੁਲਿਸ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਆ, ਪਰ ਜਿਹੜੇ ਕਿਸਾਨ ਨੇ ਉਹ ਅੱਗੇ ਵਧ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦੋਨੋਂ ਧਿਰਾਂ ਆਪੋ ਆਪਣੀ ਡਿਊਟੀ ਕਰ ਰਹੀਆਂ ਨੇ, ਪੁਲਿਸ ਆਪਣੀ ਤੇ ਕਿਸਾਨ ਆਪਣੀ ਡਿਊਟੀ ਕਰ ਰਹੇ ਨੇ। ਤੁਸੀਂ ਦੇਖੋ ਕਿ ਪੁਲਿਸ ਜਿਹੜੀ ਆ ਉਹ ਪੂਰਾ ਜ਼ੋਰ ਲੈ ਕੇ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਪਿੱਛੇ ਜਾ, ਪਿੱਛੇ ਜਾ, ਪਿੱਛੋਂ ਦਿਖਾ।
ਔਰ ਜਿਹੜੇ ਕਿਸਾਨ ਨੇ ਉਹ ਘੇਰਾ ਤੋੜ ਕੇ ਪੁਲਿਸ ਦਾ ਅੱਗੇ ਨਿਕਲ ਗਏ ਨੇ। ਨਰਿੰਦਰ ਮੋਦੀ ਦੀ ਰੈਲੀ ਵੱਲ ਕਿਸਾਨ ਜਿਹੜੇ ਨੇ ਉਹ ਵਧ ਰਹੇ ਨੇ ਔਰ ਰਜਿੰਦਰਦੀਪ ਸਿੰਘ ਵਾਲਾ ਇੱਥੇ ਅਗਵਾਈ ਕਰ ਰਹੇ ਨੇ ਇਸ ਟਾਈਮ ਕਿਰਤੀ ਕਿਸਾਨ ਯੂਨੀਅਨ ਦੀ। ਔਰ ਅੱਗੇ ਨਰਿੰਦਰ ਮੋਦੀ ਦੀ ਰੈਲੀ ਆ ਔਰ ਪੁਲਿਸ ਨੇ ਸੜਕ ਦੇ ਉੱਪਰ ਪੂਰਾ ਵੱਡਾ ਰੋਡ ਜਿਹੜਾ ਹੈ ਉਹ ਬੰਦ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ।
ਕੋਈ ਗੱਲ ਨਹੀਂ।
ਚਲੋ ਇੱਧਰ, ਇੱਧਰ ਦੀ ਆ, ਇੱਥੋਂ ਆ, ਪਿੱਛੋਂ, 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 ਪਿੱਛੋਂ। ਦੋਵੇਂ ਦੋਵੇਂ ਕੈਮਰੇ ਚਲਾਇਆ ਕਰ, ਆਪਾਂ ਨੂੰ ਮੋਬਾਈਲ ਵਾਲਾ ਜ਼ਿਆਦਾ ਕੰਮ ਦੇਣਾ। ਤੁਸੀਂ ਦੇਖੋ, ਨਰਿੰਦਰ ਮੋਦੀ ਦੀ ਰੈਲੀ ਵੱਲ ਕਿਸਾਨ ਜਿਹੜੇ ਨੇ ਉਹ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਪੁਲਿਸ ਨੇ ਵੱਡਾ, ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਅੱਗੇ ਲੱਗੀ ਹੋਈ ਆ। ਕਈ ਜਗ੍ਹਾ ਦੇ ਉੱਪਰ ਬੈਰੀਕੇਡਿੰਗ ਵੀ ਕੀਤੀ ਗਈ ਆ, ਪਰ ਜਲੰਧਰ ਰੈਲੀ ਜਦੋਂ ਅੱਜ ਨਰਿੰਦਰ ਮੋਦੀ ਕਰ ਰਿਹਾ ਤਾਂ ਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਕਾਲੇ ਝੰਡੇ ਲੈ ਕੇ ਤੇ ਕਿਸਾਨੀ ਝੰਡੇ ਲੈ ਕੇ ਆ ਰਹੀਆਂ ਨੇ ਔਰ ਕਿਸਾਨ ਕਹਿੰਦੇ ਨੇ ਕਿ ਅਸੀਂ ਆਪਣੇ ਸਵਾਲ ਪੁੱਛਣੇ ਨੇ, ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ, ਸਾਨੂੰ ਕਦੇ ਸਵਾਲ ਨਹੀਂ ਪੁੱਛਣ ਦਿੱਤੇ ਜਾਂਦੇ ਔਰ ਅੱਜ ਮੋਦੀ ਪੰਜਾਬ ਆਏ ਨੇ ਤਾਂ ਸਾਡੇ ਸਵਾਲ ਨੇ, ਅਸੀਂ ਪੁੱਛਾਂਗੇ। ਪਰ ਨਰਿੰਦਰ ਮੋਦੀ ਕਹਿੰਦੇ ਕਿ ਮੇਰਾ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਮੋਦੀ ਮੁਰਦਾਬਾਦ ਦੇ ਨਾਅਰੇ ਲਗਾ ਰਹੀਆਂ ਨੇ ਔਰ ਪੁਲਿਸ ਮੂਹਰੇ ਹੋ ਕੇ ਉਹਨਾਂ ਨੂੰ ਰੋਕਣ ਦਾ ਯਤਨ ਕਰ ਰਹੀ ਹੈ। ਪਿਛਲੇ 2 ਕਿਲੋਮੀਟਰ ਤੋਂ ਪੁਲਿਸ ਨੇ ਰੋਕਣ ਦਾ ਯਤਨ ਕੀਤਾ, ਪਰ ਕਿਸਾਨ ਜਥੇਬੰਦੀਆਂ ਪੁਲਿਸ ਨੂੰ ਅੱਗੇ ਤੋਰਦੀਆਂ ਹੋਈਆਂ ਇੱਥੋਂ ਤੱਕ ਆ ਪਹੁੰਚੀਆਂ ਨੇ। ਅੱਤ ਦੀ ਗਰਮੀ ਹੈ, 2 ਵੱਜ ਚੁੱਕੇ ਨੇ ਔਰ ਜਿਹੜੇ ਕਿਸਾਨਾਂ ਦਾ ਜੋਸ਼ ਹੈ ਉਹ ਤੁਸੀਂ ਦੇਖ ਸਕਦੇ ਹੋ। ਉਧਰ ਨਰਿੰਦਰ ਮੋਦੀ ਹੋਰਾਂ ਦੀ ਰੈਲੀ ਜਿਹੜੀ ਹੈ ਉਹ ਚੱਲ ਰਹੀ ਹੈ, ਪਰ ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਪੁਲਿਸ ਅਫਸਰਾਂ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਦਾ ਆਖਰ ਕੀ ਪਲਾਨ ਹੈ, ਪੁਲਿਸ ਦੀ ਕੀ ਯੋਜਨਾ ਹੈ, ਆਪਾਂ ਪੁੱਛਣ ਦਾ ਯਤਨ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਪੁਲਿਸ ਫੋਰਸ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਸਥਿਤੀ ਹੈ ਇਸ ਟਾਈਮ ਜੀ?
ਦੇਖੋ ਜੀ, ਇਹ ਆਪਣਾ ਮਾਰਚ ਕਰ ਰਹੇ ਆ, ਪੀਸਫੁਲ ਮਾਰਚ ਕਰ ਰਹੇ ਆ।
ਸਰ, ਇੱਕ ਮਿੰਟ, ਹਾਂਜੀ, ਅੱਗੇ ਆ ਜਾ, ਕੈਮਰਾ ਲੱਗੇ। ਹਾਂਜੀ।
ਪੀਸਫੁਲ ਮਾਰਚ ਕਰ ਰਹੇ ਆ।
ਹਾਂਜੀ, ਹਾਂਜੀ ਸਰ।
ਇਹਨਾਂ ਦੇ ਨਾਲ ਚੱਲ ਰਹੇ ਆ।
ਹਾਂਜੀ, ਸਥਿਤੀ ਕੰਟਰੋਲ 'ਚ ਹੈ ਜਾਂ ਕੰਟਰੋਲ ਤੋਂ ਅਜੇ ਬਾਹਰ ਹੋ ਰਹੀ? ਇਸ ਟਾਈਮ ਆਪਾਂ ਜਲੰਧਰ ਤੋਂ ਕਿੰਨੀ ਦੂਰੀ ਤੇ ਆ?
ਘੱਟੋ ਘੱਟ 16 17 ਕਿਲੋਮੀਟਰ।
16 17 ਕਿਲੋਮੀਟਰ।